ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਡੇਲੀ ਲਾਈਫ ਬਲੌਗ ਤੇ। ਅੱਜ ਅਸੀਂ ਬਣਾਉਣ ਲੱਗੇ ਹਾਂ ਕੱਦੂਆਂ ਦੀ ਸਬਜ਼ੀ। ਕੱਦੂ ਕੱਦੂ ਦੇ ਵਿੱਚ ਛੋਲਿਆਂ ਦੀ ਦਾਲ ਪਾ ਕੇ ਉਹ ਸਬਜ਼ੀ ਬਣਾਉਣ ਲੱਗੇ ਹਾਂ ਅੱਜ। ਤੇ ਸਬਜ਼ੀ ਇੰਨੀ ਸਵਾਦ ਬਣੂਗੀ, ਮੂੰਹੋਂ ਨਹੀਂ ਲੱਥਣੀ। ਤੁਸੀਂ ਬਸ ਵੀਡੀਓ ਤੇ ਬਣੇ ਰਹੋ ਤੇ ਵੀਡੀਓ ਐਂਡ ਤੱਕ ਵੇਖਿਓ, ਤੁਹਾਨੂੰ ਇੰਨਾ ਮਜ਼ਾ ਆਊਗਾ, ਵੀਡੀਓ ਵੇਖਣ ਦਾ ਮਜ਼ਾ ਆਊਗਾ। ਤੇ ਮੁੜ ਕੇ ਜਦੋਂ ਤੁਸੀਂ ਸਬਜ਼ੀ ਘਰੇ ਬਣਾਓਗੇ ਸਾਡੇ ਵੱਲ ਵੇਖ ਕੇ, ਉਹ ਵੀ ਇੰਨੀ ਸਵਾਦ ਲੱਗੂਗੀ ਸਬਜ਼ੀ ਤੁਹਾਨੂੰ। ਜੇ ਤੁਸੀਂ ਚਾਰ ਫੁਲਕੇ ਖਾਂਦੇ, ਤੁਸੀਂ ਅੱਠ ਫੁਲਕੇ ਖਾਓਗੇ, ਇੰਨੀ ਸਵਾਦ ਬਣੂਗੀ। ਤੇ ਅਸੀਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਦਾਲ ਵਾਲਾ ਕੱਦੂ। ਕੱਦੂ ਵਾਲੀ ਦਾਲ ਵੀ ਕਹਿ ਦਿੰਦੇ ਆ ਤੇ ਇਹ ਬਹੁਤ ਸਵਾਦ ਬਣਦੀ ਆ ਤੇ ਸਾਰਿਆਂ ਦੇ ਘਰ ਬਣਦੀ ਆ ਤੇ ਬੱਚੇ ਸਿਆਣੇ ਸਾਰੇ ਖੁਸ਼ ਹੋ ਕੇ ਖਾਂਦੇ ਆ। ਤੇ ਕਈ ਬੱਚੇ ਨਹੀਂ ਵੀ ਖਾਂਦੇ ਤੇ ਉਹਨਾਂ ਨੂੰ ਵੀ ਖਾਣੀ ਚਾਹੀਦੀ ਆ, ਕਿਉਂਕਿ ਇਹ ਸਿਹਤ ਵਾਸਤੇ ਬਹੁਤ ਜ਼ਿਆਦਾ ਨਰੋਈ ਹੁੰਦੀ ਆ ਤੇ ਇਹਨੂੰ ਜ਼ਰੂਰ ਆਪਣੀ ਰੋਟੀ ਦੇ ਵਿੱਚ ਸ਼ਾਮਲ ਜਿਹੜਾ ਸਬਜ਼ੀ ਨੂੰ ਕਰਨਾ ਚਾਹੀਦਾ ਵਾ। ਤੇ ਅੱਜ ਆਪਾਂ ਬਣਾਵਾਂਗੇ ਦਾਲ ਵਾਲਾ ਕੱਦੂ ਤੇ ਇਹਦੇ ਵਿੱਚ ਕੀ ਕੀ ਪੈਂਦਾ ਉਹ ਉਹ ਤੁਹਾਨੂੰ ਦੱਸਦੇ ਆ। ਲਓ ਜੀ, ਦਾਲ ਕੱਦੂ ਬਣਾਉਣ ਵਾਸਤੇ ਆਪਾਂ ਅੱਧੀ ਅੱਧੀ ਕਿਲੋ ਛੋਲਿਆਂ ਦੀ ਦਾਲ ਲਈ ਆ। ਛੋਲਿਆਂ ਦੀ ਦਾਲ ਲਈ ਅੱਧਾ ਅੱਧੀ ਕੌਲੀ। ਤੇ ਛੋਲਿਆਂ ਦੀ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਚੁਣ ਕੇ ਫਿਰ ਸਾਫ਼ ਕਰਕੇ ਨਾ ਤੇ ਧੋ ਲਿਆ ਇਹਨੂੰ, ਚਾਰ ਪੰਜ ਪਾਣੀ ਧੋਤਾ ਤੇ ਫਿਰ ਚਾਰ ਪੰਜ ਪਾਣੀ ਧੋ ਕੇ ਫਿਰ ਇਹਨੂੰ ਭਿਉਂਤਾ। ਭਿਉਂ ਕੇ ਤੇ ਆਪਾਂ ਪਾਣੀ ਜਿਹੜਾ ਉਹ ਕੱਢ ਦਿੱਤਾ ਵਾ। ਦੋ ਆਪਾਂ ਕੱਦੂ ਲਏ ਆ, ਤੋਲ ਦੇ ਵਿੱਚ ਇੱਕ ਕਿੱਲੋ ਕੱਦੂ ਆ ਤੇ ਇਹ ਵਧੀਆ ਮਤਲਬ ਕੂਲੇ ਕੂਲੇ ਕੱਦੂ ਆ। ਤੇ ਆਹ ਆਪਾਂ ਪਿਆਜ਼ ਲਏ ਆ, ਪਿਆਜ਼ ਲਏ ਆਪਾਂ ਚਾਰ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਆਹ ਰਹੇ ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ, ਇਹਨੂੰ ਗ੍ਰਾਈਂਡ ਕਰ ਲਿਆ। ਆਹ ਟਮਾਟਰ ਲਏ ਆਪਾਂ ਦੋ ਵੱਡੇ ਤੇ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਤੇ ਆਹ ਆਪਾਂ ਲਿਆ ਲਸਣ ਤੇ ਲਸਣ ਨੂੰ ਆਪਾਂ ਗ੍ਰਾਈਂਡ ਕਰ ਲਿਆ। ਤੇ ਹੁਣ ਆਪਾਂ ਕੁੱਕਰ ਲਵਾਂਗੇ। ਅੱਜ ਜਿਹੜੀ ਦਾਲ ਕੱਦੂ ਆ ਆਪਾਂ ਕੁੱਕਰ ਦੇ ਵਿੱਚ ਬਣਾਵਾਂਗੇ। ਤੇ ਇਹਦੇ ਵਿੱਚ ਆਪਾਂ ਕੁੱਕਰ ਦੇ ਵਿੱਚ ਹੁਣ ਆਪਾਂ ਪਾ ਦਾਂਗੇ, ਪਹਿਲਾਂ ਪਾਵਾਂਗੇ ਦਾਲ। ਪਹਿਲਾਂ ਆਪਾਂ ਦਾਲ ਪਾਵਾਂਗੇ। ਹੁਣ ਇਹਨੂੰ ਨਾ ਆਪਾਂ ਥੋੜਾ ਜਿਹਾ ਆ ਜਿਹੜਾ ਪਾਣੀ ਆ, ਅੱਧੀ ਕੌਲੀ ਸਾਡੀ ਦਾਲ ਦੀ ਆ ਤੇ ਕਿਲੋ ਸਾਡਾ ਕੱਦੂ ਆ, ਇਹਦੇ 'ਚ ਆਪਾਂ ਦੋ ਕੌਲੀਆਂ ਪਾਣੀ ਦੀਆਂ ਪਾ ਦਾਂਗੇ। ਦੋ ਕੌਲੀਆਂ ਪਾਣੀ ਦੀਆਂ ਪਾਤੀਆਂ। ਇਹ ਥੋੜਾ ਚਿਰ ਭਿੱਜਾ ਰਹੂ ਤੇ ਓਨਾ ਚਿਰ ਆਪਾਂ ਘੀਆ ਜਿਹੜਾ ਉਹ ਕੱਟ ਲੈਂਦੇ ਆ। ਹੁਣ ਘੀਆ ਜਿਹੜਾ ਵਾ ਉਹ ਆਪਾਂ ਕੱਟ ਲੈਂਦੇ ਆ ਤੇ ਕਿਉਂਕਿ ਇਹਨੂੰ ਪਹਿਲਾਂ ਛਿੱਲਾਂਗੇ, ਪਹਿਲਾਂ ਚੰਗੀ ਤਰ੍ਹਾਂ ਆਪਾਂ ਛਿੱਲ ਲੈਣਾ ਇਹਨੂੰ। ਇੱਕ ਵਾਰੀ ਪਹਿਲਾਂ ਆਪਾਂ ਧੋ ਲਿਆ ਸੀ ਇਹਨੂੰ, ਘੀਏ ਨੂੰ।
ਕਿਉਂਕਿ ਚੀਜ਼ ਨੂੰ ਜਿਹੜੀ ਵੀ ਸਬਜ਼ੀ ਬਣਾਓ, ਉਹਨੂੰ ਚੰਗੀ ਤਰ੍ਹਾਂ ਧੋਣਾ ਜਿਹੜਾ ਵਾ ਉਹ ਚਾਹੀਦਾ ਵਾ। ਇੱਕ ਤੇ ਧੂੜ ਮਿੱਟੀ ਜਿਹੜੀ ਉਹ ਲੱਥ ਜਾਂਦੀ ਆ, ਦੂਜਾ ਜਿਹੜੀ ਚੀਜ਼ ਜਿਹੜੀ ਉਹ ਸਾਫ਼ ਸੁਥਰੀ ਹੋ ਜਾਂਦੀ ਆ। ਜਿਹੜੀ ਇਹ ਦਾਲ ਵਾਲਾ ਕੱਦੂ ਆ, ਬਹੁਤ ਹੀ ਟੇਸਟੀ ਬਣਦਾ ਵਾ। ਬੱਚੇ ਨਹੀਂ ਵੀ ਨਾ ਖਾਂਦੇ ਤਾਂ ਵੀ ਖੁਸ਼ ਹੋ ਕੇ ਖਾਣਗੇ।
ਦਾਲ ਪਾ ਕੇ ਤੇ ਵਿੱਚ ਕੱਦੂ ਪਾ ਕੇ ਤੇ ਇੰਨਾ ਸਵਾਦ, ਕੰਬੀਨੇਸ਼ਨ ਦੋਵਾਂ ਦਾ ਬੜਾ ਵਧੀਆ ਹੁੰਦਾ। ਨਾਲ ਕੱਦੂ ਦੇ ਨਾਲ ਛੋਲਿਆਂ ਦੀ ਦਾਲ, ਮਜ਼ਾ ਆ ਜਾਂਦਾ ਖਾਣ ਦਾ।
ਹੋਰ।
ਤੁਸੀਂ ਵੀ ਘਰੇ ਬਣਾਇਓ ਤੇ ਨਾਲ ਫਿੱਕੇ ਚੌਲ ਬਣਾਇਓ, ਲੂਣ ਵਾਲੇ ਚੌਲ ਨਾ ਬਣਾਇਓ, ਫਿਰ ਨਹੀਂ ਮਜ਼ਾ ਆਉਣਾ। ਫਿਰ ਸਾਰਾ ਮਜ਼ਾ ਮਾਰਿਆ ਜਾਣਾ ਜੇ ਲੂਣ ਵਾਲੇ ਚੌਲ ਬਣਾਏ ਤੇ। ਫਿੱਕੇ ਚੌਲਾਂ ਨਾਲ ਖਾਇਓ, ਫਿਰ ਮਜ਼ਾ ਆਊ ਖਾਣ ਦਾ। ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਨਹੀਂ ਖਾਣ ਦਾ ਮਜ਼ਾ ਆਇਆ। ਜੇ ਲੂਣ ਵਾਲੇ ਚੌਲਾਂ ਨਾਲ ਖਾਧੀ, ਫਿਰ ਕੋਈ ਗਰੰਟੀ ਨਹੀਂ।
ਦਾਲ ਕੱਦੂ ਵੈਸੇ ਸਵਾਦ ਬਣਦਾ ਵਾ।
ਆਹੋ, ਦਾਲ ਕੱਦੂ ਦਾ ਇੰਨਾ ਮਜ਼ਾ ਆਉਂਦਾ। ਕੋਈ ਹਰੀ ਹਰੀਆਂ ਸਬਜ਼ੀਆਂ ਸਾਰੀਆਂ ਸਵਾਦ ਹੁੰਦੀਆਂ। ਹਰੀਆਂ ਸਬਜ਼ੀਆਂ ਜ਼ਰੂਰ ਖਾਣੀਆਂ ਚਾਹੀਦੀਆਂ, ਸਿਹਤ ਵਾਸਤੇ ਬੜੀਆਂ ਚੰਗੀਆਂ ਹੁੰਦੀਆਂ।
ਅੱਜ
ਬੱਚੇ ਵੀ ਖਾਣ, ਸਿਆਣੇ ਵੀ ਖਾਣ।
ਹੁਣ ਆਪਾਂ ਕੱਟ ਕੇ ਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ। ਜੇ ਸਾਡਾ ਕੱਦੂ ਥੋੜਾ ਜਿਹਾ ਪੱਕਾ ਵੀ ਨਿਕਲੇ ਨਾ, ਤੇ ਇਹਨੂੰ ਵਿੱਚ ਬੀਜ ਜਿਹੜੇ ਕੱਢ ਦੇਣੇ ਚਾਹੀਦੇ ਆ, ਕਿਉਂਕਿ ਇਹਨਾਂ ਨੂੰ ਮੁੰਡਿਆਂ ਨੂੰ ਚੀਜ਼ ਖਰੀਦਣ ਦਾ ਪਤਾ ਨਹੀਂ ਲੱਗਦਾ।
ਮੈਂ ਲੈਣ ਲਿਆਂਦੇ ਨਾ ਤੇ ਕੱਚਾ ਆ ਗਿਆ ਥੋੜਾ ਜਿਹਾ।
ਪੱਕਾ।
ਪੱਕਾ ਪੱਕਾ ਆ ਗਿਆ। ਚੱਲ ਕੋਈ ਗੱਲ ਨਹੀਂ, ਅੰਦਰ ਜਾਊਗਾ ਸਭ ਕੱਚਾ ਪੱਕਾ ਸਭ ਕੁਝ ਸੈੱਟ ਹੋ ਜਾਣਾ।
ਆਹ ਵੇਖੋ, ਬੜਾ ਕੂਲਾ ਵਾ। ਤੇ ਆਹ ਤੇ ਜੇ ਆਪਾਂ ਪੱਕਾ ਹੋਵੇ ਤੇ ਬੀਜ ਵਿੱਚੋਂ ਕੱਢ ਦੇਣੇ ਚਾਹੀਦੇ ਆ।
ਮਿਲ ਨਹੀਂ ਡਿਆ ਸੀ, ਦੋ ਤਿੰਨਾਂ ਦੁਕਾਨਾਂ ਤੋਂ ਪਤਾ ਕੀਤਾ ਫਿਰ ਮਿਲਿਆ।
ਘੀਆ ਵੀ ਮਹਿੰਗੇ ਹੋ ਗਏ ਆ।
ਹੂੰ, ਧਨੀਆ ਤੇ ਮਿਲ ਨਹੀਂ ਨਾ ਡਿਆ। ਧਨੀਆ ਨੂੰ ਪਤਾ ਨੀ ਕੀ ਹੋ ਗਿਆ, ਧਨੀਆ ਇੰਨਾ ਮਹਿੰਗਾ ਹੋ ਗਿਆ।
ਉਹ ਉਹ ਪਤਾ ਨਹੀਂ ਨਹੀਂ, ਗਰਮੀ ਆ ਨਾ, ਤੇ ਗਰਮੀ ਕਰਕੇ ਧਨੀਆ ਜਿਹੜਾ ਵਾ ਉਹ ਮਤਲਬ ਪੱਕਾ ਉਹ ਖਰਾਬ ਹੋ ਜਾਂਦਾ ਸਾਰਾ ਹੀ। ਉਹਨਾਂ ਨੇ ਵਿਚਾਰੇ ਵੀ ਜਾਂਦਾ, ਮਹਿੰਗਾ ਹੁੰਦਾ।
ਅੱਛਾ, ਠੀਕ ਆ,
ਤਾਂ ਕਰਕੇ ਫਿਰ ਵਿਚਾਰੇ ਲਿਆਉਂਦੇ ਹੀ ਨਹੀਂ ਗੇ।
ਠੀਕ ਹੈ।
ਜੇ ਧਨੀਆ ਫਾਇਦਾ ਹੀ ਨਹੀਂ ਉਹਨਾਂ ਨੂੰ ਤੇ ਫਿਰ ਲਿਆਉਣ ਦਾ ਕੀ ਫਾਇਦਾ ਹੋਣਾ। ਹੁਣ ਆਪਾਂ ਇਹਦੇ ਛਿਲਕੇ ਲੱਥ ਗਏ ਆ ਤੇ ਹੁਣ ਇਹਨਾਂ ਨੂੰ ਨਾ ਆਪਾਂ ਧੋ ਲਾਂਗੇ ਚੰਗੀ ਤਰ੍ਹਾਂ। ਧੋ ਕੇ ਤੇ ਫਿਰ ਮੈਂ ਲਿਆਉਂਦੀ ਆ।
ਇੰਨੇ ਛਿਲਕੇ ਲੱਥ ਕੇ ਵੇਖ ਲਾ।
ਪੱਕਾ ਜੇ ਅਗਰ ਕੱਦੂ ਆ ਵੀ ਜਾਵੇ ਤੇ ਉਹਨੂੰ ਬੀਜ ਜਿਹੜੇ ਵਾ ਉਹ ਆਪਾਂ ਨੂੰ ਕੱਢ ਦੇਣੇ ਚਾਹੀਦੇ ਆ, ਕਿਉਂਕਿ ਦੁਕਾਨਦਾਰ ਜਿਹੜੇ ਉਹ ਹੇਰਾ ਫੇਰੀਆਂ ਕਰਦੇ ਆ। ਜੇ ਕਿਸੇ ਨੇ ਚੀਜ਼ ਮੰਗੀ ਆ ਤੇ ਉਹਨੂੰ ਐਡੀ ਮਹਿੰਗੀ ਚੀਜ਼ ਹੈ ਤੇ ਉਹਨੂੰ ਵੇਖ ਕੇ ਦੇਣੀ ਚਾਹੀਦੀ ਆ। ਤੇ ਬੀਜ ਆਪਾਂ ਕੱਢ ਦਾਂਗੇ ਵਿੱਚੋਂ ਤੇ ਫਿਰ ਬਹੁਤ ਵਧੀਆ ਬਣ ਜਾਂਦੇ ਆ।
ਬਾ ਵੀ ਇਹ ਹੈਗਾ ਕਿ ਜਿਹੜੇ ਪੱਕੇ ਹੁੰਦੇ ਨਾ, ਜਿਹੜੇ ਕੱਚੇ ਹੁੰਦੇ ਹਨਾ, ਜਿਹੜਾ ਸਹੀ ਕੱਦੂ ਹੁੰਦਾ ਨਾ, ਉਹਦੇ ਚ ਬੀਜ ਜਿਹੜੇ ਛੋਟੇ ਹੁੰਦੇ ਥੋੜੇ ਜਿਹੇ, ਨਾ ਮਾਤਰ ਹੀ ਹੁੰਦੇ।
ਹੂੰ। ਹਾਂ।
ਤੇ ਜਿਹੜਾ ਪੱਕਾ ਹੁੰਦਾ ਉਹ ਕੱਦੂ ਸਹੀ ਹੁੰਦਾ, ਬਸ ਇਹ ਆ ਕਿ ਉਹ 'ਚ ਬੀਜ ਜਿਹੜੇ ਜ਼ਿਆਦਾ ਹੀ ਮੋਟੇ ਹੁੰਦੇ, ਇਹ ਚੱਕਰ ਹੁੰਦਾ।
ਹਾਂ।
ਤੇ ਇਹਦੇ ਬੀਜ ਕੱਢਤੇ ਤੇ ਬਾਕੀ ਕੱਦੂ ਬੜਾ ਵਧੀਆ ਬਣਨਾ ਹੈ।
ਹੁਣ ਬੀਜ ਆਪਾਂ ਸਾਰੇ ਕੱਢਤੇ ਵਿੱਚੋਂ। ਆਹ ਵੇਖੋ, ਜਿਹੜਾ ਛੋਟਾ ਕੱਦੂ ਆ ਨਾ, ਵੇਖੋ ਕਿੱਡਾ ਨਰਮ ਹੋਣਾ।
ਆਹ ਵੇਖੋ।
ਆਹ ਚ ਬੀ ਹੈ ਹੀ ਨਹੀਂ ਨਾ, ਬੀ ਹੈ ਨਹੀਂ ਮਾਸਾ ਵੀ। ਇਹ ਚੱਕਰ ਹੁੰਦਾ ਬਸ। ਹੈਗਾ ਉਹ ਵੀ ਸਹੀ ਆ ਕੱਦੂ, ਬਸ ਇਹ ਆ ਉਹ 'ਚ ਜਿਹੜੇ ਬੀ ਹੁੰਦੇ ਆ ਜ਼ਿਆਦਾ ਹੀ ਵੱਡੇ ਹੁੰਦੇ, ਕੱਢਣੇ ਬੜੇ ਮੁਸ਼ਕਲ ਹੁੰਦੇ। ਉਹ ਸਾਰਾ ਕੱਢਦਿਆਂ ਕੱਢਦਿਆਂ ਸਾਰਾ ਕੱਦੂ ਖਰਾਬ ਹੋ ਜਾਂਦਾ, ਇਹ ਚੱਕਰ ਹੁੰਦਾ। ਤੇ ਬਾਕੀ ਸਬਜ਼ੀ ਹੈ ਇੱਕ ਐ ਪੂਰੀ ਓਕੇ ਗੱਲਬਾਤ ਬਣੂਗੀ। ਵਿੱਚ ਜਦੋਂ ਇਹ 'ਚ ਪਏ ਟਮਾਟਰ, ਗੰਢੇ, ਲਸਣ, ਧਨੀਆ ਤੇ ਮਿਲਿਆ ਨਹੀਂ, ਚੱਲ ਮਸਾਲੇ ਮਸੂਲੇ ਪਏ ਤੇ ਉਹ ਸਬਜ਼ੀ ਕਿਤੇ ਮੂੰਹੋਂ ਨੀ ਲੱਥਣੀ, ਇੰਨੀ ਸਵਾਦ ਬਣਨੀ। ਬੰਦੇ ਨੂੰ ਖਾਣਾ ਪੀਣਾ ਚਾਹੀਦਾ, ਇਹੋ ਜਿਹੀਆਂ ਚੰਗੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਤਾਕਤ ਵਾਲੀਆਂ। ਮੰਮੀ, ਇੱਕ ਆਪਣਾ ਸਟੈਂਡ ਵੀ ਲਿਆਉਣਾ ਪੈਣਾ ਹਨਾ?
ਹੂੰ, ਸਟੈਂਡ ਜ਼ਰੂਰੀ ਆ।
ਸਾਨੂੰ ਸਟੈਂਡ ਤੋਂ ਬਗੈਰ ਬਗੈਰ ਬਹੁਤ ਤੰਗੀ ਆ, ਕਿਉਂਕਿ ਇਦਾਂ ਹੁਣ ਥੋੜੀ ਮੁਸ਼ਕਲ ਆਉਣ ਡਈ ਆ, ਮੋਬਾਇਲ ਮੈਨੂੰ ਫੜਨਾ ਪੈਂਦਾ ਮੋਬਾਇਲ, ਫਿਰ ਵੀਡੀਓ ਰਿਕਾਰਡ ਹੁੰਦੀ ਹੈ। ਇਹ ਕਰਕੇ ਸਟੈਂਡ ਜਦੋਂ ਲਿਆਂਦਾ ਫਿਰ ਅਸੀਂ ਮੋਬਾਇਲ ਸਟੈਂਡ ਤੇ ਲਾ ਕੇ ਰੱਖ ਦਿਆ ਕਰਨਾ ਸਾਹਮਣੇ, ਫਿਰ ਬੜੀ ਵਧੀਆ ਰਿਕਾਰਡਿੰਗ ਹੋਇਆ ਕਰਨੀ। ਹਜੇ ਇੱਕ ਸਟੈਂਡ ਨਹੀਂ ਹੈਗਾ, ਤਾਂ ਕਰਕੇ ਥੋੜੀ ਮੁਸ਼ਕਲ ਹੁੰਦੀ ਸਾਨੂੰ। ਸਟੈਂਡ ਆ ਗਿਆ, ਫਿਰ ਬਲੌਗ ਬਣਾਇਆ ਕਰਾਂਗੇ ਆ ਪੂਰਾ ਓਕੇ। ਲੋ ਜੀ, ਕੱਦੂ ਅਸੀਂ ਲਏ ਆ ਕੱਟ, ਤੁਹਾਡੇ ਸਾਹਮਣੇ ਆ, ਇਦਾਂ ਦੇ ਪੀਸ ਰੱਖਣੇ ਆ। ਹੁਣ ਅਸੀਂ ਕਰਨਾ, ਹੁਣ ਕੱਦੂ 'ਚ ਅਸੀਂ ਦਾਲ ਪਾਉਣੀ ਆ। ਉਹ ਭੁਲੇਖਾ ਲੱਗ ਗਿਆ, ਦਾਲ 'ਚ ਕੱਦੂ ਪਾਵਾਂਗੇ ਹੁਣ, ਹਨਾ?
ਹਾਂ, ਦਾਲ ਆਪਾਂ ਪਹਿਲਾਂ ਪਾਤੀ ਆ ਤੇ ਅੱਧੀ ਕੌਲੀ ਸਾਡੀ ਦਾਲ ਦੀ ਸੀ ਤੇ ਕਿਲੋ ਕੱਦੂ। ਇਹਦੇ ਵਿੱਚ ਆਪਾਂ ਦੋ ਕੌਲੀਆਂ ਪਾਣੀ ਪਾਤਾ, ਕਿਉਂਕਿ ਕੱਦੂ ਜਿਹੜਾ ਇਹ ਵੀ ਆਪਣਾ ਪਾਣੀ ਜਿਹੜਾ ਉਹ ਛੱਡਦਾ ਵਾ। ਤੇ ਹੁਣ ਆਪਾਂ ਵਿੱਚ ਕੱਦੂ ਪਾ ਦਾਂਗੇ। ਲੌਕੀ ਵੀ ਕਹਿ ਦਿੰਦੇ ਆ, ਕੱਦੂ ਵੀ ਕਹਿ ਦਿੰਦੇ ਆ। ਇਹ ਬਣੂਗਾ ਦਾਲ ਵਾਲਾ ਕੱਦੂ।
ਬੀ ਅਸੀਂ ਸਾਰੇ ਕੱਢਤੇ ਆ, ਇੱਕ ਬੀ ਨਹੀਂ ਰਹਿਣ ਤਾ ਵਿੱਚ।
ਫਿਰ ਵੀ ਵੇਖ ਲਿਓ ਤੁਸੀਂ, ਕੱਦੂ ਦੀ ਦਾਲ ਦੀ ਜਿਹੜੀ ਆ ਬਹੁਤ ਵਧੀਆ ਬਣੂਗੀ। ਹੈ ਕੂਲਾ ਵਾ, ਪਰ ਕੱਦੂ ਉਹਦੇ ਨਾ ਵਿੱਚੋਂ ਥੋੜਾ ਥੋੜਾ ਆਪਾਂ ਕੱਢ ਦਿੱਤਾ, ਵੇਖੋ ਸਾਰਾ ਕੱਢ ਦਿੱਤਾ ਪੱਕਾ। ਤੇ ਹੁਣ ਵਿੱਚ ਪਾਵਾਂਗੇ ਆਪਾਂ ਥੋੜੇ ਜਿਹੇ ਟਮਾਟਰ ਵਿੱਚ ਪਾ ਦਾਂਗੇ, ਸਾਰੇ ਪਹਿਲਾਂ ਪਾ ਦਿੰਦੇ ਆ। ਟਮਾਟਰ ਆਪਾਂ ਪਾਤੇ ਵਿੱਚ ਤੇ ਥੋੜਾ ਜਿਹਾ ਇੱਕ ਚਮਚਾ ਪਾਵਾਂਗੇ ਆਪਾਂ ਨਮਕ ਦਾ। ਨਮਕ ਪਾਵਾਂਗੇ ਇੱਕ ਚਮਚਾ, ਚਮਚੇ ਦਾ ਚੌਥਾ ਵੀ ਹਿੱਸਾ ਪਾਵਾਂਗੇ ਆਪਾਂ ਦੇਗੀ ਮਿਰਚ ਦਾ, ਤੇ ਅੱਧਾ ਚਮਚਾ ਪਾਵਾਂਗੇ ਆਪਾਂ ਹਲਦੀ ਪਾਊਡਰ। ਤੇ ਹੁਣ ਇਹਨੂੰ ਆਪਾਂ ਧਰ ਦਾਂਗੇ ਉੱਪਰ। ਇਹਨੂੰ ਆਪਾਂ ਘੱਟੋ ਘੱਟ ਵੀ ਦਸ ਕੁ ਮਿੰਟ ਵਾਸਤੇ ਨਾ ਇਹਨੂੰ ਪਕਾਵਾਂਗੇ ਆਪਾਂ ਦਾਲ ਕੱਦੂ ਨੂੰ। ਲਓ ਜੀ, ਦਾਲ ਤੇ ਕੱਦੂ ਆਪਾਂ ਪਾ ਕੇ ਕੁੱਕਰ ਦੇ ਵਿੱਚ ਤੇ ਗੈਸ ਦੇ ਉੱਪਰ ਰੱਖ ਦਿੱਤੇ ਆ। ਤੇ ਹੁਣ ਇਹਨੂੰ ਘੱਟੋ ਘੱਟ ਵੀ ਅੱਠ ਨੌ ਵਿਸਲਾਂ ਆਉਣਗੀਆਂ ਤੇ ਫਿਰ ਜਦੋਂ ਬਣਦੇ ਆ, ਇੱਕ ਵਾਰੀ ਆਪਾਂ ਖੋਲ ਕੇ ਵੇਖ ਲਾਂਗੇ। ਜਦੋਂ ਬਣਦੇ ਆ ਨਾ, ਉਦੋਂ ਤੁਹਾਨੂੰ ਵਿਖਾਲਦੇ ਆ। ਤੇ ਫਿਰ ਉਹਨੇ ਬਾਅਦ ਵਿੱਚ ਆਪਾਂ ਤੜਕਾ ਜਿਹੜਾ ਉਹ ਲਾਉਂਦੇ ਆ ਤੇ ਦਾਲ ਕੱਦੂ ਬਣੂਗਾ ਬਹੁਤ ਹੀ ਟੇਸਟੀ। ਤੁਸੀਂ ਇੱਕ ਵਾਰੀ ਬਣਾ ਕੇ ਸਾਡੇ ਤਰੀਕੇ ਨਾਲ ਵੇਖਿਓ। ਤੇ
ਦਾਲ ਨੂੰ ਚੈੱਕ ਕਰਦੇ ਆ।
ਤੇ ਆਪਾਂ ਖੋਲ ਕੇ ਤੇ ਠੰਡੀ ਹੋ ਗਈ ਹੈ ਵਿਸਲ ਜਿਹੜੀ ਇਹਦੀ।
ਦੇਖੋ ਦਾਲ ਕਿੱਡੀ ਵਧੀਆ ਗਲੀ।
ਉੱਤੇ ਕੱਦੂ ਦੇ ਤੈਰਨ ਡੇ ਕਿ ਨਹੀਂ?
ਦਾਲ ਵੇਖੋ ਕਿੰਨੀ ਵਧੀਆ ਹੋ ਗਈ ਆ। ਤੁਸੀਂ ਚਾਹੋ ਤਾਂ ਤੁਸੀਂ ਕੜਛੀ ਦੇ ਨਾਲ ਵੀ ਨਾ ਇੰਝ ਕਰ ਸਕਦੇ ਜੇ ਤੁਸੀਂ ਬਹੁਤੀ ਘੁਲੀ ਖਾਂਦੇ ਜੋ। ਤੇ ਅਸੀਂ ਘੁਲੀ ਨਹੀਂ ਖਾਂਦੇ ਇੰਨੀ, ਤਾਂ ਕਰਕੇ ਇਸ ਤਰ੍ਹਾਂ ਦੀ ਰੱਖਾਂਗੇ। ਬਹੁਤ ਵਧੀਆ ਦਾਲ ਕੱਦੂ ਜਿਹੜਾ ਵਾ ਤਿਆਰ ਹੋਇਆ। ਤੇ ਹੁਣ ਆਪਾਂ ਨਾ ਇਹਨੂੰ ਢੱਕ ਦਿੰਦੇ ਆ ਤੇ ਕੜਾਹੀ
ਇਹਨੂੰ ਇਹਨੂੰ ਹੁਣ ਸਾਈਡ ਤੇ ਰੱਖ ਦਿੰਦੇ ਆ ਤੇ ਉੱਤੇ ਹੁਣ ਕੜਾਹੀ ਰੱਖਦੇ ਆ, ਕਿਉਂਕਿ ਹੁਣ ਤੜਕਾ ਲਾਉਣਾ ਵਾ ਅਸੀਂ।
ਤੇ ਅੱਗ ਬਾਲਦੇ ਹਾਂ ਤੇ ਕੜਾਹੀ ਉੱਪਰ ਰੱਖ ਕੇ ਤੇ ਤੜਕਾ ਲਾਉਂਦੇ ਹਾਂ ਆਪਾਂ।
ਹੁਣ ਵਿੱਚ ਤੇਲ ਪਾਉਂਦੇ ਆ। ਤੇਲ ਕਿੰਨਾ ਪਾਉਣਾ ਮੰਮੀ?
ਤੇਲ ਆਪਾਂ ਕੜਛੀ ਡੇਢ ਕੜਛੀ ਪਾਉਣਾ ਵਾ, ਕਿਉਂਕਿ ਦਾਲ ਦੇ ਹਿਸਾਬ ਨਾਲ ਵਾ ਨਾ, ਕਿੱਲੋ ਕੁ ਸਾਡੀ ਦਾਲ ਦਾਲ ਤੇ ਕੱਦੂ ਆ ਕਿੱਲੋ ਕੁ, ਤੇ ਉਹਦੇ ਹਿਸਾਬ ਨਾਲ ਆਪਾਂ ਤੇਲ ਪਾਵਾਂਗੇ।
ਤੇ ਹੁਣ ਮੰਮੀ ਤੇਲ ਗਰਮ ਹੋ ਗਿਆ, ਹੁਣ ਕੀ ਪਾਉਣਾ ਵਿੱਚ?
ਹੁਣ ਆਪਾਂ ਅੱਧਾ ਚਮਚਾ ਜੀਰਾ ਪਾਵਾਂਗੇ ਵਿੱਚ, ਅੱਧਾ ਕੁ ਚਮਚਾ ਜੀਰੇ ਦਾ ਪਾ ਦਾਂਗੇ। ਤੇ ਤੇਲ ਹੋਰ ਦੂਜੀ ਪਾ ਲਈ ਮੈਂ।
ਵਿੱਚ ਹਿੰਗ ਪਾਉਣੀ ਆ।
ਹੁਣ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਦਾਂਗੇ ਵਿੱਚ,
ਚਮਚੇ ਦਾ ਚੌਥਾ ਹਿੱਸਾ।
ਤੇ ਨਾਲ ਪਾ ਦਾਂਗੇ ਹੁਣ ਆਪਾਂ ਪਿਆਜ਼।
ਹਿੰਗ ਮੰਮੀ ਪਹਿਲਾਂ ਕਿਉਂ ਪਾ ਦਿੰਦੇ ਆ ਤੇਲ 'ਚ?
ਹਿੰਗ ਤਾਂ ਕਰਕੇ ਪਾਉਂਦੇ ਆ ਕਿ ਇਹ ਜਿਹੜੀ ਸਬਜ਼ੀ ਜਿਹੜੀ ਆ ਉਹਦਾ ਟੇਸਟ ਵੀ ਬਦਲ ਜਾਂਦਾ ਵਾ। ਇੱਕ ਤੇ ਦਾਲ ਜਿਹੜੀ ਵਾਈ ਹੁੰਦੀ ਤੇ ਦਾਲ ਵੀ ਨਹੀਂ ਵਾਈ ਹੁੰਦੀ।
ਠੀਕ ਹੈ।
ਤੇ ਹੁਣ ਆਪਾਂ ਪਿਆਜ਼ਾਂ ਨੂੰ ਨਾ ਇੱਕ ਪਾਸੇ ਕਰ ਲਾਂਗੇ। ਸਾਨੂੰ ਲਸਣ ਭੁੰਨਣ ਦਾ ਚੇਤਾ ਭੁੱਲ ਗਿਆ, ਤੇ ਲਸਣ ਭੁੰਨਾਂਗੇ ਆਪਾਂ।
ਜਦੋਂ ਇੱਦਾਂ ਤੁਹਾਨੂੰ ਲਸਣ ਪਾਉਣ ਦਾ ਚੇਤਾ ਭੁੱਲ ਜੇ ਨਾ ਵਿੱਚ, ਤੇ ਗੰਢਿਆਂ ਨੂੰ ਸਾਈਡ ਤੇ ਕਰਕੇ ਤੇ ਪਹਿਲਾਂ ਇਕੱਲੇ ਤੇਲ ਦੇ ਵਿੱਚ ਲਸਣ ਭੁੰਨ ਲੈਣਾ ਚਾਹੀਦਾ। ਜਿੱਦਾਂ ਉਹ ਮੰਮੀ ਸਾਈਡ ਤੇ ਕਰਨ ਦੇ ਨਾ ਗੰਢੇ, ਏਦਾਂ ਸਾਈਡ ਤੇ ਕਰਕੇ ਕੜਛੀ ਨਾ ਤੇ ਤੇਲ ਦੇ ਵਿੱਚ ਲਸਣ ਪਾ ਦੇਣੇ, ਏਦਾਂ ਲਸਣ ਭੁੱਜ ਜਾਂਦਾ। ਉਦਾਂ ਜੇ ਤੁਸੀਂ ਜੇ ਤੁਹਾਨੂੰ ਲਸਣ ਲਸਣ ਪਾਉਣ ਦਾ ਚੇਤਾ ਭੁੱਲ ਗਿਆ ਵਾ, ਤੇ ਜੇ ਤੁਸੀਂ ਸਿੱਧਾ ਗੰਢਿਆਂ ਦੇ ਵਿੱਚ ਲਸਣ ਪਾਤਾ ਨਾ, ਫਿਰ ਉਹ ਲਸਣ ਜਿਹੜਾ ਉਹ ਕੱਚਾ ਰਹਿ ਜਾਣਾ, ਭਾਵੇਂ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ। ਉਹ ਫਿਰ ਜਦੋਂ ਤੁਸੀਂ ਸਬਜ਼ੀ ਖਾਣੀ ਉਹਦੇ ਵਿੱਚ ਸਮੈਲ ਬਹੁਤ ਜ਼ਿਆਦਾ ਆਉਣੀ ਤੇ ਨਾਲੇ ਲਸਣ ਵੀ ਮੂੰਹ 'ਚ ਆਉਣਾ। ਇਹ ਕਰਕੇ ਲਸਣ ਜਿਹੜਾ ਸਭ ਤੋਂ ਪਹਿਲਾਂ ਪਾਈਦਾ। ਜਦੋਂ ਆਪਾਂ ਜੀਰਾ ਪਾਈਦਾ ਫਿਰ ਨਾਲ ਹੀ ਲਸਣ ਪਾ ਦਈਦਾ।
ਹੁਣ ਆਪਾਂ ਦਾਲ 'ਚ ਨਮਕ ਤੇ ਪਾਇਆ ਸੀ, ਪਰ ਪਿਆਜ਼ ਨੂੰ ਨਰਮ ਕਰਨ ਵਾਸਤੇ ਆਪਾਂ ਇੰਨਾ ਕੁ ਨਮਕ ਪਾਵਾਂਗੇ ਥੋੜ੍ਹਾ ਜਿਹਾ।
ਇਹ ਤਾਂ ਪਾਉਂਦੇ ਆ ਕਿ ਜਿਹੜੇ ਗੰਢੇ ਤੇ ਟਮਾਟਰ ਆ ਨਰਮ ਹੋ ਜਾਣ।
ਟਮਾਟਰ ਆਪਾਂ ਦਾਲ 'ਚ ਪਾਤੇ ਸੀ।
ਹਾਂ,
ਹੁਣ ਆਪਾਂ ਲਸਣ ਨੂੰ ਭੁੰਨਾਂਗੇ ਕਿ ਸਾਡਾ ਲਸਣ ਜਿਹੜਾ ਉਹ ਕੱਚਾ ਨਾ ਰਹਿ ਜਾਏ।
ਮੰਮੀ ਇਹ ਡੱਬੀ ਉਹਦੇ ਚ ਰੱਖ ਦੋ, ਹਾਂ ਟੋਕਰੀ 'ਚ।
ਇਹ ਟੋਕਰੀ ਦੇ ਵਿੱਚ ਤਾਂ ਰੱਖੀ ਦੇ ਆ ਕਿ ਚੀਜ਼ ਜਿਹੜੀ ਉਹ ਛੇਤੀ ਲੱਭ ਜਾਂਦੀ ਹੈ।
ਲਾਗੇ ਰੱਖ ਲਈ ਦੇ ਸਮਾਨ, ਲਾਗੇ ਰੱਖਿਆ, ਇਹ ਵੀ ਰੱਖ ਦੋ।
ਸਰਕਾ ਵੀ
ਹੁਣ ਕੀ ਪਾਉਣਾ ਮੰਮੀ ਵਿੱਚ?
ਹੁਣ ਲਸਣ ਆਪਣਾ ਭੁੱਜ ਗਿਆ ਵਾ ਤੇ ਪਿਆਜ਼ ਜਿਹੜੇ ਨਾ ਉਹ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਤੇ ਮਿਰਚਾਂ ਕਦੋਂ ਪਾਉਣੀਆਂ ਮੰਮੀ?
ਇਹ ਹੁਣ ਲਸਣ ਪਿਆਜ਼ ਭੁੱਜਦਾ ਵਾ ਚੰਗੀ ਤਰ੍ਹਾਂ ਤੇ ਫਿਰ ਵਿੱਚ ਮਿਰਚਾਂ ਪਾ ਦਾਂਗੇ ਨਾ, ਨਹੀਂ ਤੇ ਮਿਰਚਾਂ ਜਿਹੜੀਆਂ ਗਲੇ ਨੂੰ ਚੜ੍ਹਦੀਆਂ ਵਾ।
ਹਾਂ, ਕੱਚੀਆਂ ਰਹਿ ਜਾਂਦੀਆਂ। ਕੱਦੂ ਦੇ ਵਿੱਚ ਛੋਲਿਆਂ ਦੀ ਦਾਲ ਪਾ ਕੇ ਨਾ, ਹੁਣ ਅਸੀਂ ਮਿਰਚਾਂ ਵੀ ਪਾ ਦਿੰਦੇ ਵਿੱਚ,
ਅਦਰਕ ਤੇ ਮਿਰਚਾਂ।
ਅਦਰਕ ਤੇ ਮਿਰਚਾਂ। ਹੁਣ ਇਹਨੂੰ ਮਿਕਸ ਕਰ ਦਿੰਦੇ।
ਦਾਲ 'ਚ ਸਾਰੇ ਮਸਾਲੇ ਪਏ ਹੋਣ ਤੇ ਦਾਲ ਜਿਹੜੀ ਆ ਮੂੰਹ ਨਹੀਂ ਲੱਥਦੀ, ਬਹੁਤ ਵਧੀਆ ਬਣਦੀ ਆ। ਲਓ ਜੀ, ਜੇ ਜਿੰਨਾ ਚਿਰ ਸਾਡਾ ਤੜਕਾ ਭੁੱਜਣ ਡਿਆ ਵਾ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਉਣ ਦੀ ਘੰਟੀ ਦਬਾਉਣਾ ਨਾ ਭੁੱਲਣਾ। ਲਾਈਕ ਸ਼ੇਅਰ ਕਰੋ, ਪਿਆਰੇ ਪਿਆਰੇ ਕਮੈਂਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ।
ਵੀਡੀਓ ਪੂਰੀ ਵੇਖਿਆ ਕਰੋ, ਵੇਖ ਲਓ ਅਸੀਂ ਕਿੰਨੀ ਮਿਹਨਤ ਕਰਕੇ ਵੀਡੀਓ ਬਣਾਉਂਦੇ ਆ।
ਤੇ ਹੁਣ ਸਾਡੇ ਪਿਆਜ਼ ਤੇ ਲਸਣ ਜਿਹੜਾ ਭੁੱਜ ਗਿਆ ਵਾ ਤੇ ਹੁਣ ਆਪਾਂ ਵਿੱਚ ਪਾਉਂਦੇ ਆ ਮਿਰਚ ਮਸਾਲੇ। ਲਓ ਜੀ, ਹੁਣ ਆਪਾਂ ਪਾਵਾਂਗੇ ਵਿੱਚ ਕਸ਼ਮੀਰੀ ਲਾਲ ਮਿਰਚ ਤਾਂ ਪਹਿਲਾਂ ਪਾਤਾ ਸੀ ਨਾ, ਉਹ ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਤੇ ਅੱਧਾ ਕੁ ਪਾਵਾਂਗੇ ਚਮਚਾ ਆਪਾਂ ਧਨੀਆ ਪਾਊਡਰ ਦਾ ਤੇ ਅੱਧਾ ਕੁ ਚਮਚਾ ਪਾਵਾਂਗੇ ਆਪਾਂ ਗਰਮ ਮਸਾਲਾ। ਚਮਚੇ ਦਾ ਚੌਥਾ ਹਿੱਸਾ ਆਪਾਂ ਲਾਲ ਮਿਰਚ ਦਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀ। ਵਿੱਚ ਪਾਵਾਂਗੇ ਆਪਾਂ ਕਸੂਰੀ ਮੇਥੀ।
ਇਹਨੂੰ ਕ੍ਰਸ਼ ਕਰ ਲੈਣਾ ਥੋੜਾ ਜਿਹਾ, ਕ੍ਰਸ਼ ਕਰਕੇ ਤੇ ਫਿਰ ਪਾਉਣਾ ਵਾ।
ਇਹਦੇ ਨਾਲ ਨਾ ਦਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਵਾ। ਦਾਲ ਸਬਜ਼ੀ ਜ਼ਰੂਰ ਪਾਇਆ ਕਰੋ ਤੁਸੀਂ।
ਤੇ ਇਹਦੇ ਨਾਲ ਹਾਜ਼ਮਾ ਵੀ ਸੈੱਟ ਰਹਿੰਦਾ, ਰੋਟੀ ਜਿਹੜੀ ਉਹ ਪਚ ਜਾਂਦੀ ਹੈ। ਦਾਲ ਬਹੁਤ ਸਵਾਦ ਬਣਨੀ ਹੈ ਅੱਜ, ਪੂਰੀ ਵੀਡੀਓ ਵੇਖਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਆਪਾਂ ਹਲਦੀ ਵੀ ਪਾਤੀ ਹੈ ਪਹਿਲਾਂ ਆਪਾਂ ਤੇ ਟਮਾਟਰ ਵੀ ਪਾਤੇ ਸੀ ਤੇ ਉਹ ਬਾਕੀ ਨਮਕ ਵੀ ਪਾਤਾ ਸੀ। ਤੇ ਹੁਣ ਆਪਾਂ ਸਾਰੇ ਮਸਾਲੇ ਜਿਹੜੇ ਸਾਡੇ ਭੁੱਜ ਗਏ ਆ, ਵਿੱਚ ਥੋੜਾ ਜਿਹਾ ਪਾਵਾਂਗੇ ਪਾਣੀ ਆਪਾਂ।
ਪਾਣੀ ਵੀ ਪਾਤਾ ਵਿੱਚ। ਤੇ ਹੁਣ ਮੰਮੀ ਹੋਰ ਕੋਈ ਮਸਾਲੇ ਪਾਉਣੇ ਵਿੱਚ?
ਨਾ ਨਾ, ਸਾਰੇ ਪਾਤੇ।
ਹਿੰਗ ਵੀ ਪਾਤੀ ਆਪਾਂ। ਏਦਾਂ ਹੀ ਤੜਕਾ ਲਾਇਓ ਜਿੱਦਾਂ ਮੰਮੀ ਲਾਉਣ ਡੇ ਆ, ਸਬਜ਼ੀ ਬਹੁਤ ਸਵਾਦ ਬਣੂਗੀ। ਵੇਖ ਲਓ, ਮਾਸਾ ਨਹੀਂ ਤੜਕਾ ਸੜਿਆ, ਬਿਲਕੁਲ ਬਰਾਬਰ ਦਾ ਰਿਹਾ ਤੜਕਾ। ਗੰਢੇ ਵੀ ਬਰਾਬਰ ਦੇ ਭੁੱਜੇ ਆ, ਟਮਾਟਰ ਵੀ ਬਰਾਬਰ ਦੇ ਭੁੱਜੇ ਆ। ਇਹ ਤਰੀਕਾ ਹੁੰਦਾ ਵਾ ਚੀਜ਼ਾਂ ਪਾਉਣ ਦਾ। ਜੇ ਅਸੀਂ ਇੱਕੋ ਵਾਰੀ ਸਭ ਕੁਝ ਸੁੱਟ ਦਾਂਗੇ, ਉਹ ਚੀਜ਼ਾਂ ਜਿਹੜੀਆਂ ਸੜ ਜਾਂਦੀਆਂ, ਕੁਝ ਕੱਚਾ ਰਹਿ ਜਾਂਦਾ ਵਾ, ਕੁਝ ਸੜ ਜਾਂਦੀਆਂ। ਇਸ ਕਰਕੇ ਹਰ ਚੀਜ਼ ਦਾ ਤਰੀਕਾ ਹੁੰਦਾ ਵਾ। ਹੁਣ ਮੰਮੀ ਕੀ ਕਰਨਾ?
ਹੁਣ ਦਾਲ ਪਾ ਦਾਂਗੇ ਇਹਦੇ ਵਿੱਚ।
ਠੀਕ ਹੈ ਜੀ, ਹੁਣ ਦਾਲ ਪਾ ਦਾਂਗੇ ਵਿੱਚ।
ਇਹੋ ਜਿਹੀਆਂ ਤਾਕਤ ਵਾਲੀਆਂ ਚੀਜ਼ਾਂ ਖਾਇਆ ਕਰੋ, ਸੈਰ ਕਰਿਆ ਕਰੋ, ਫਲ ਫਰੂਟ ਖਾਇਆ ਕਰੋ,
ਦਾਲ ਖਾਇਆ ਕਰੋ ਕੱਦੂ ਵਾਲੀ।
ਕੱਦੂ ਵਾਲੀ ਹਰੀਆਂ ਸਬਜ਼ੀਆਂ ਖਾਇਆ ਕਰੋ, ਦਾਲਾਂ ਖਾਇਆ ਕਰੋ।
ਲਓ ਜੀ, ਕੱਦੂ ਵਾਲੀ ਦਾਲ ਜਿਹੜੀ ਉਹ ਵੇਖੋ ਕਿੰਨੀ ਵਧੀਆ ਬਣੀ ਆ ਦਾਲ। ਸਾਡੇ ਤਰੀਕੇ ਨਾਲ ਨਾ ਤੁਸੀਂ ਵੀ ਘਰ ਬਣਾ ਕੇ ਵੇਖਣਾ ਦਾਲ ਇਸੇ ਤਰੀਕੇ ਨਾਲ, ਤੇ ਕਮੈਂਟ ਵੀ ਕਰਨਾ ਕਿ ਸਾਡਾ ਦਾਲ ਬਣਾਉਣ ਦਾ ਤਰੀਕਾ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਵਾ ਤੇ ਕਿਹੜੇ ਤਰੀਕੇ ਨਾਲ ਬਣਾਉਂਦੇ ਜੇ। ਤੇ ਹੁਣ ਆਪਾਂ ਨਾ ਇੱਕ ਮਿੰਟ ਵਾਸਤੇ ਇਹਨੂੰ ਢੱਕ ਦਿੰਨੇ ਆ ਤੇ ਫਿਰ ਆਪਾਂ ਤੁਹਾਨੂੰ ਪਾ ਕੇ ਡੂੰਘੇ 'ਚ ਤੇ ਫਿਰ ਵਿਖਾਲਦੇ ਆ।
ਹੁਣ ਇਹਨੂੰ ਅਸੀਂ ਢੱਕ ਦਿੰਦੇ ਆ। ਮੰਮੀ, ਕਿੰਨੇ ਚਿਰ ਵਾਸਤੇ ਢੱਕਣਾ ਇਹਨੂੰ?
ਬਸ ਇੱਕ ਮਿੰਟ ਵਾਸਤੇ, ਦੋ ਮਿੰਟ ਵਾਸਤੇ।
ਮਾੜਾ ਜਿਹਾ ਇਹਨੂੰ ਉਬਾਲਾ ਜਿਹਾ ਆ ਜੇ, ਰਚ ਜੇ ਸਾਰਾ ਕੁਝ।
ਹਾਂ,
ਲੋ ਜੀ, ਹੁਣ ਚੈੱਕ ਕਰਦੇ ਆ। ਇੱਕ ਮਿੰਟ ਹੋ ਗਿਆ, ਸਬਜ਼ੀ ਬਣ ਗਈ ਹੋਣੀ ਆ। ਮੰਮੀ, ਵੇਖੋ ਪਲੇਟ ਲਾਹ ਕੇ, ਹੋਈ ਤਿਆਰ ਕਿ ਨਹੀਂ? ਲੋ ਜੀ, ਲੱਗਦਾ ਹੋ ਗਈ ਆ, ਬਾਕੀ ਮੰਮੀ ਦੱਸਣਗੇ।
ਲਓ ਜੀ, ਸਬਜ਼ੀ ਸਾਡੀ ਬਣ ਗਈ ਆ। ਦਾਲ ਕੱਦੂ, ਕੱਦੂ ਵਾਲੀ ਦਾਲ ਬਣ ਕੇ ਤਿਆਰ ਹੋ ਗਈ ਆ ਤੇ ਬਹੁਤ ਵਧੀਆ ਬਣੀ ਆ। ਤੇ ਗੈਸ ਆਪਾਂ ਕਰ ਦਿੰਦੇ ਆ ਬੰਦ। ਬਹੁਤ ਵਧੀਆ ਦਾਲ ਬਣੀ ਆ, ਕੱਦੂ ਵਾਲੀ ਦਾਲ।
ਹੁਣ ਇਹਨੂੰ ਅਸੀਂ ਡੂੰਘੇ 'ਚ ਪਾਉਂਦੇ ਆ।
ਲਓ ਜੀ।
ਲੋ ਜੀ, ਕਰੋ ਚੈੱਕ, ਸਾਡੇ ਕੱਦੂ ਵਾਲੀ ਦਾਲ ਬਣ ਕੇ ਹੋ ਗਈ ਹੈ ਤਿਆਰ। ਜਿਹੜਾ ਵੀ ਖਾਊਗਾ ਕੱਦੂ, ਬੜੀ ਤੇਜ਼ ਭੱਜੂ। ਕਰੋ ਚੈੱਕ।
ਦਾਲ ਸਾਡੀ ਬਹੁਤ ਵਧੀਆ ਬਣੀ ਆ ਤੇ ਕੱਦੂ ਵਾਲੀ ਦਾਲ ਵਿੱਚ ਪਾਏ ਟਮਾਟਰ ਤੇ ਦਾਲ ਬਹੁਤ ਵਧੀਆ ਬਣੀ ਆ, ਸਵਾਦ ਬਣੀ ਆ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਵੇਖਣਾ ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਇਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਸੀਂ ਸਾਰੀ ਵੀਡੀਓ ਸਾਡੀ ਵੇਖਿਓ, ਕੱਟਿਓ ਨਾ ਵਿੱਚੋਂ, ਪੂਰੀ ਵੀਡੀਓ ਵੇਖਿਆ ਕਰੋ। ਤੇ ਜੇ ਤੁਸੀਂ
ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਵੀਡੀਓ ਲਾਈਕ ਕਰਿਓ। ਤੇ ਅਸੀਂ ਇਦਾਂ ਹੀ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ ਰੈਸਪੀ ਵਾਲੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਨਵੇਂ ਆਏ ਸਾਡੇ ਚੈਨਲ ਤੇ।
ਹਾਂ, ਤੇ ਤੁਹਾਡਾ ਅਸੀਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਬਹੁਤ ਵਧੀਆ ਕਿਸੇ ਹੋਰ ਸਬਜ਼ੀ ਦੀ ਰੈਸਪੀ ਦੀ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।